ਲਗਾਤਾਰ ਹੀ ਦੇਖ ਰਹੇ ਹਾਂ ਕਿ ਇਲੀਗਲ ਇਮਾਰਤਾਂ ਜਿਹੜੀਆਂ ਨੇ ਉਹ ਵਧਦੀਆਂ ਜਾ ਰਹੀਆਂ ਨੇ। ਤੁਸੀਂ ਕਾਰਪੋਰੇਸ਼ਨ ਨੂੰ ਘੇਰ ਰਹੇ ਹੋ, ਕਾਰਪੋਰੇਸ਼ਨ ਇਹ ਕਹਿੰਦੀ ਕਿ ਨਹੀਂ, ਸਭ ਕੁਝ ਲੀਗਲ ਹੈ।
ਦੇਖੋ, ਲੁਧਿਆਣਾ ਕਾਰਪੋਰੇਸ਼ਨ ਆਏ ਦਿਨ ਇਸ ਗੱਲ ਦਾ ਭਰਮਕ ਪ੍ਰਚਾਰ ਕਰਦੀ ਹੈ ਕਿ ਜੀ ਗਵਰਨਮੈਂਟ ਆਫ ਇੰਡੀਆ, ਵੱਖ-ਵੱਖ ਸਰਕਾਰਾਂ ਵੱਲੋਂ ਸਾਨੂੰ ਨੰਬਰ ਇੱਕ ਦਾ ਸਰਟੀਫਿਕੇਟ ਦਿੱਤਾ ਜਾਂਦਾ ਹੈ।
ਜੀ।
ਲੇਕਿਨ ਮੈਂ ਅੱਜ ਤੁਹਾਡੇ ਚੈਨਲ ਰਾਹੀਂ ਦਾਅਵਾ ਕਰਦਾ ਕਿ ਲੁਧਿਆਣਾ ਕਾਰਪੋਰੇਸ਼ਨ ਦੀ ਸਮੁੱਚੀ ਟੀਮ ਆਮ ਲੋਕਾਂ ਨਾਲ ਗਰੀਬ ਅਮੀਰ ਦਾ, ਰਸੂਖਦਾਰ ਤੇ ਆਮ ਦਾ ਫਰਕ ਕਰਦੀ ਹੈ। ਸਮਰਾਲਾ ਚੌਂਕ ਨੂੰ ਜਾਂਦੇ ਹੋਏ ਖੱਬੇ ਪਾਸੇ ਸ਼ਕਤੀ ਨਗਰ ਦੇ ਕੋਲ ਇੱਕ ਬਹੁ ਮੰਜ਼ਲਾ ਇਮਾਰਤ ਬਣ ਰਹੀ ਹੈ, ਠੀਕ ਹੈ ਜੀ।
ਹੂੰ ਹੂੰ
ਉਹ ਇਮਾਰਤ ਦੇ ਉਸਾਰੀ ਕਰਤਾ ਨੇ, ਜਿੱਥੇ ਤੱਕ ਕਾਰਪੋਰੇਸ਼ਨ ਦੇ ਅਧਿਕਾਰੀਆਂ ਦੇ ਕਹਿਣ ਮੁਤਾਬਕ ਹੈ ਕਿ ਦੋ ਫਲੋਰ ਦਾ ਨਕਸ਼ਾ ਪਾਸ ਕਰਾਇਆ।
ਜੀ
ਅੱਜ ਤੁਸੀਂ ਦੇਖੋ ਚਾਰ ਮਹੀਨਾ ਤੋਂ ਉੱਪਰ ਬਣ ਚੁੱਕੀਆਂ ਵਾ।
ਜੀ।
ਫਿਰ ਕਾਰਪੋਰੇਸ਼ਨ ਦੇ ਅਫਸਰ ਕੀ ਕਹਿੰਦੇ ਆ ਕਿ ਜੀ ਅਸੀਂ ਜਾ ਕੇ ਕੰਪਾਊਂਡਿੰਗ ਫੀਸ ਚਾਰਜ ਕਰਤੇ ਚਲਾਨ। ਉਹ ਯਾਰ, ਜਿਹੜੇ ਬੰਦੇ ਨੇ ਇੱਕ ਇੱਕ ਲੈਂਟਰ ਪਾਉਣ ਤੋਂ ਬਾਅਦ ਦੋ ਦੋ ਮਹੀਨੇ ਬ੍ਰੇਕ ਕਰਕੇ ਅੱਗੇ ਫਲੋਰ ਚੱਕੇ ਆ, ਤੁਸੀਂ ਉਹਨੂੰ ਮੌਕੇ ਤੇ ਕਿਉਂ ਨਹੀਂ ਰੋਕਿਆ?
ਹੂੰ ਹੂੰ
ਅਸਲ ਦੇ ਵਿੱਚ ਐਮਟੀਪੀ ਜਿਹੜੇ ਨੇ ਵਿਜੇ ਕੁਮਾਰ ਜਾਂ ਏਟੀਪੀ ਲਾ ਲਓ ਦਵਿੰਦਰ ਕੁਮਾਰ, ਔਰ ਤੀਜਾ ਬੰਦਾ ਜਿਹੜਾ ਰਾਣਾ ਇੰਸਪੈਕਟਰ ਹੈ, ਇਹਨਾਂ ਲੋਕਾਂ ਨੇ ਮਿਲੀ ਭਗਤ ਕਰਕੇ ਉਹ ਉਸਾਰੀ ਕਰਤਾ ਨੂੰ ਹੱਲਾਸ਼ੇਰੀ ਦਿੱਤੀ।
ਹੂੰ ਹੂੰ
ਅੱਜ ਉਹ ਇਮਾਰਤ ਜਿਹੜੀ ਦੋ ਫਲੋਰ ਦੀ ਪਾਸ ਸੀ, ਉਹ ਚਾਰ ਮੰਜ਼ਲਾਂ ਤੱਕ ਪਹੁੰਚ ਗਈ ਹੈ। ਤੇ ਹੁਣ ਇਹਨਾਂ ਲੋਕਾਂ ਨੇ ਇੱਕ ਜਿਹੜਾ ਨਾ ਕਹਿੰਦੇ ਵੀ ਪਿਛਲੇ ਦਰਵਾਜ਼ੇ ਤੋਂ ਗਲਤ ਕੰਮ ਨੂੰ ਆਪਣੇ ਢੰਗ ਨਾਲ ਠੀਕ ਕਰਨ ਦਾ ਰਸਤਾ ਲੱਭਿਆ ਹੋਇਆ, ਉਹਨੂੰ ਕੰਪਾਊਂਡਿੰਗ ਚਾਰਜ।
ਹੂੰ ਹੂੰ
ਮੈਂ ਇਹਨਾਂ ਤੋਂ ਪੁੱਛਣਾ ਚਾਹੁੰਦਾ, ਕਿਹੜੇ ਕੰਪਾਊਂਡਿੰਗ ਚਾਰਜ?
ਹੂੰ
ਆਮ ਲੋਕਾਂ ਦੇ ਤਾਂ ਤੁਸੀਂ ਘਰ ਢਾਹ ਦਿੰਦੇ ਹੋ।
ਹੂੰ
ਮੈਂ ਅੱਜ ਪੰਜਾਬ ਦੇ ਮਾਨਯੋਗ ਚੀਫ ਵਿਜੀਲੈਂਸ ਡਾਇਰੈਕਟਰ ਪੰਜਾਬ ਨੂੰ ਲਿਖਿਤ ਸ਼ਿਕਾਇਤ ਦਿੱਤੀ ਹੈ, ਜਿਹਦੇ 'ਚ ਉਹਨਾਂ ਨੂੰ ਕਿਹਾ ਵੀ ਇਸ ਬਿਲਡਿੰਗ ਦੀ ਨਿਰਪੱਖਤਾ ਨਾਲ ਜਾਂਚ ਕੀਤੀ ਜਾਵੇ।
ਹੂੰ
ਇਹਨਾਂ ਜਿਹੜੇ ਅਧਿਕਾਰੀ ਨੇ ਇਹ ਕਹਿ ਕੇ ਪੱਲਾ ਛੁਡਾ ਕੇ ਇਹਨਾਂ ਨੂੰ ਮੈਂ ਪਿੱਛੇ ਨਹੀਂ ਹੋਣ ਦੇਣਾ।
ਅਕਸਰ ਹੀ ਰੋਜ਼ਾਨਾ ਹੀ ਤੁਹਾਨੂੰ ਲੁਧਿਆਣੇ ਸ਼ਹਿਰ ਦੇ ਵਿੱਚ ਵੱਧ ਰਹੀਆਂ ਇਲੀਗਲ ਇਮਾਰਤਾਂ ਦਾ ਜਿਹੜਾ ਖੁਲਾਸਾ ਕਰ ਰਹੇ ਹਾਂ, ਪਰ ਫਿਰ ਵੀ ਜਿਹੜੇ ਕਾਰਪੋਰੇਸ਼ਨ ਦੇ ਮੁਲਾਜ਼ਮ ਨੇ, ਵੱਡੇ ਅਧਿਕਾਰੀ ਨੇ, ਉਹਨਾਂ ਦੇ ਕੰਨਾਂ ਤੇ ਜਿਹੜੀ ਜੂੰ ਹੈ ਉਹ ਨਹੀਂ ਸਰਕ ਰਹੀ। ਤਮਾਮ ਲੁਧਿਆਣਾ ਸ਼ਹਿਰ ਦੇ ਮੇਨ ਸੜਕਾਂ ਤੋਂ ਜੇ ਤੁਸੀਂ ਗੁਜ਼ਰੋਗੇ, ਬਿਲਡਿੰਗਾਂ ਤੁਹਾਨੂੰ ਨਜ਼ਰ ਆਉਣਗੀਆਂ ਜਿਹੜੀਆਂ ਨਜਾਇਜ਼ ਤੌਰ ਤੇ ਬਣਦੀਆਂ ਪਈਆਂ। ਹਾਲਾਂਕਿ ਕਾਰਪੋਰੇਸ਼ਨ ਇਹ ਦਾਅਵਾ ਕਰਦਾ ਹੈ ਕਿ ਉਹ ਪੱਕੇ ਤੌਰ ਤੇ ਤੇ ਵਧੀਆ ਜਿਹੜੇ ਪ੍ਰੋਪਰ ਸਰਟੀਫਿਕੇਟ ਲੈ ਕੇ ਬਣਵਾ ਰਹੇ ਆ, ਪਰ ਗੱਲ ਕਰੀਏ ਕਿ ਉੱਥੇ ਦੂਜੇ ਪਾਸੇ ਜਿਹੜੇ ਸਮਾਜ ਦੇ ਵਿੱਚ ਵਿਚਰਨ ਵਾਲੇ ਲੋਕ ਨੇ ਉਹ ਕਾਰਪੋਰੇਸ਼ਨ ਨੂੰ ਘੇਰਦੇ ਨਜ਼ਰ ਆ ਰਹੇ ਨੇ। ਕਾਰਨ ਕੀ ਹੈ? ਸਾਡੇ ਨਾਲ ਵਰੁਣ ਮਹਿਤਾ ਜੀ ਮੌਜੂਦ ਨੇ, ਗੱਲਬਾਤ ਵੀ ਕਰਾਂਗੇ। ਸੋ ਮੇਰੇ ਹੱਥ ਦੇ ਵਿੱਚ ਇੱਕ ਪੇਪਰ ਵੀ ਤੁਸੀਂ ਵੇਖ ਰਹੇ ਹੋਵੋਗੇ, ਯੂਥ ਫਾਰ ਪਬਲਿਕ ਰਾਈਟਸ ਇਹ ਸੰਸਥਾ ਹੈ। ਇਸ ਸੰਸਥਾ ਵੱਲੋਂ ਕੰਪਲੇਂਟ ਵੀ ਕੀਤੀ ਗਈ ਹੈ, ਵਿਜੀਲੈਂਸ ਬਿਊਰੋ ਨੂੰ ਕੀਤੀ ਗਈ। ਸਰ, ਲਗਾਤਾਰ ਹੀ ਦੇਖ ਰਹੇ ਹਾਂ ਕਿ ਇਲੀਗਲ ਇਮਾਰਤਾਂ ਜਿਹੜੀਆਂ ਨੇ ਉਹ ਵਧਦੀਆਂ ਜਾ ਰਹੀਆਂ ਨੇ। ਤੁਸੀਂ ਕਾਰਪੋਰੇਸ਼ਨ ਨੂੰ ਘੇਰ ਰਹੇ ਹੋ, ਕਾਰਪੋਰੇਸ਼ਨ ਇਹ ਕਹਿੰਦੀ ਕਿ ਨਹੀਂ, ਸਭ ਕੁਝ ਲੀਗਲ ਹੈ।
ਮੈਂ ਸਭ ਤੋਂ ਪਹਿਲਾਂ ਤਾਂ ਤੁਹਾਡੇ ਚੈਨਲ ਦਾ ਤਹਿ ਦਿਲੋਂ ਧੰਨਵਾਦੀ ਹਾਂ ਕਿ ਲੋਕਾਂ ਦੇ ਹਿੱਤ ਦੇ ਵਿੱਚ ਸੱਚ ਦੀ ਆਵਾਜ਼ ਬੁਲੰਦ ਕਰ ਰਹੇ ਹੋ।
ਹੂੰ
ਦੇਖੋ, ਲੁਧਿਆਣਾ ਕਾਰਪੋਰੇਸ਼ਨ ਆਏ ਦਿਨ ਇਸ ਗੱਲ ਦਾ ਭਰਮਕ ਪ੍ਰਚਾਰ ਕਰਦੀ ਹੈ ਕਿ ਜੀ ਗਵਰਨਮੈਂਟ ਆਫ ਇੰਡੀਆ, ਵੱਖ-ਵੱਖ ਸਰਕਾਰਾਂ ਵੱਲੋਂ ਸਾਨੂੰ ਨੰਬਰ ਇੱਕ ਦਾ ਸਰਟੀਫਿਕੇਟ ਦਿੱਤਾ ਜਾਂਦਾ ਹੈ।
ਜੀ।
ਲੇਕਿਨ ਮੈਂ ਅੱਜ ਤੁਹਾਡੇ ਚੈਨਲ ਰਾਹੀਂ ਦਾਅਵਾ ਕਰਦਾ ਕਿ ਲੁਧਿਆਣਾ ਕਾਰਪੋਰੇਸ਼ਨ ਦੀ ਸਮੁੱਚੀ ਟੀਮ ਆਮ ਲੋਕਾਂ ਨਾਲ ਗਰੀਬ ਅਮੀਰ ਦਾ, ਰਸੂਖਦਾਰ ਤੇ ਆਮ ਦਾ ਫਰਕ ਕਰਦੀ ਹੈ।
ਹੂੰ
ਤੁਸੀਂ ਦੇਖੋ, ਮੈਂ ਜਿਹੜੀ ਸ਼ਿਕਾਇਤ ਤੁਹਾਨੂੰ ਕੈਮਰਾਮੈਨ ਨੂੰ ਕਹੂੰਗਾ ਕਿ ਦਿਖਾਣ ਕਿ ਅਸੀਂ ਆਪਣੀ ਸੰਸਥਾ ਵੱਲੋਂ ਲੁਧਿਆਣਾ ਜੋਧੇਵਾਲ ਬਸਤੀ ਤੋਂ ਲੈ ਕੇ ਸਮਰਾਲਾ ਚੌਂਕ ਨੂੰ ਜਾਂਦੇ ਹੋਏ ਖੱਬੇ ਪਾਸੇ ਸ਼ਕਤੀ ਨਗਰ ਦੇ ਕੋਲ ਇੱਕ ਬਹੁ ਮੰਜ਼ਲਾ ਇਮਾਰਤ ਬਣ ਰਹੀ ਹੈ, ਠੀਕ ਹੈ ਜੀ।
ਹੂੰ ਹੂੰ ਹੂੰ
ਉਹ ਇਮਾਰਤ ਦੇ ਉਸਾਰੀ ਕਰਤਾ ਨੇ, ਜਿੱਥੇ ਤੱਕ ਕਾਰਪੋਰੇਸ਼ਨ ਦੇ ਅਧਿਕਾਰੀਆਂ ਦੇ ਕਹਿਣ ਮੁਤਾਬਕ ਹੈ ਕਿ ਦੋ ਫਲੋਰ ਦਾ ਨਕਸ਼ਾ ਪਾਸ ਕਰਾਇਆ।
ਜੀ
ਅੱਜ ਤੁਸੀਂ ਦੇਖੋ ਚਾਰ ਮਹੀਨਾ ਤੋਂ ਉੱਪਰ ਬਣ ਚੁੱਕੀਆਂ ਵਾ।
ਜੀ
ਫਿਰ ਕਾਰਪੋਰੇਸ਼ਨ ਦੇ ਅਫਸਰ ਕੀ ਕਹਿੰਦੇ ਆ ਕਿ ਜੀ ਅਸੀਂ ਜਾ ਕੇ ਕੰਪਾਊਂਡਿੰਗ ਫੀਸ ਚਾਰਜ ਕਰਤੇ ਚਲਾਨ। ਉਹ ਯਾਰ, ਜਿਹੜੇ ਬੰਦੇ ਨੇ ਇੱਕ ਇੱਕ ਲੈਂਟਰ ਪਾਉਣ ਤੋਂ ਬਾਅਦ ਦੋ ਦੋ ਮਹੀਨੇ ਬ੍ਰੇਕ ਕਰਕੇ ਅੱਗੇ ਫਲੋਰ ਚੱਕੇ ਆ, ਤੁਸੀਂ ਉਹਨੂੰ ਮੌਕੇ ਤੇ ਕਿਉਂ ਨਹੀਂ ਰੋਕਿਆ?
ਹੂੰ ਹੂੰ ਹੂੰ
ਕਿਉਂ? ਅਸਲ ਦੇ ਵਿੱਚ ਐਮਟੀਪੀ ਜਿਹੜੇ ਨੇ ਵਿਜੇ ਕੁਮਾਰ ਜਾਂ ਏਟੀਪੀ ਲਾ ਲਓ ਦਵਿੰਦਰ ਸਿੰਘ ਕੁਮਾਰ, ਔਰ ਤੀਜਾ ਬੰਦਾ ਜਿਹੜਾ ਰਾਣਾ ਇੰਸਪੈਕਟਰ ਹੈ, ਇਹਨਾਂ ਲੋਕਾਂ ਨੇ ਮਿਲੀ ਭਗਤ ਕਰਕੇ ਉਹ ਉਸਾਰੀ ਕਰਤਾ ਨੂੰ ਹੱਲਾਸ਼ੇਰੀ ਦਿੱਤੀ।
ਹੂੰ ਹੂੰ
ਅੱਜ ਉਹ ਇਮਾਰਤ ਜਿਹੜੀ ਦੋ ਫਲੋਰ ਦੀ ਪਾਸ ਸੀ, ਉਹ ਚਾਰ ਮੰਜ਼ਲਾਂ ਤੱਕ ਪਹੁੰਚ ਗਈ ਹੈ। ਤੇ ਹੁਣ ਇਹਨਾਂ ਲੋਕਾਂ ਨੇ ਇੱਕ ਜਿਹੜਾ ਨਾ ਕਹਿੰਦੇ ਵੀ ਪਿਛਲੇ ਦਰਵਾਜ਼ੇ ਤੋਂ ਗਲਤ ਕੰਮ ਨੂੰ ਆਪਣੇ ਢੰਗ ਨਾਲ ਠੀਕ ਕਰਨ ਦਾ ਰਸਤਾ ਲੱਭਿਆ ਹੋਇਆ, ਉਹਨੂੰ ਕੰਪਾਊਂਡਿੰਗ ਚਾਰਜ।
ਹੂੰ ਹੂੰ
ਮੈਂ ਇਹਨਾਂ ਤੋਂ ਪੁੱਛਣਾ ਚਾਹੁੰਦਾ, ਕਿਹੜੇ ਕੰਪਾਊਂਡਿੰਗ ਚਾਰਜ?
ਹੂੰ
ਆਮ ਲੋਕਾਂ ਦੇ ਤਾਂ ਤੁਸੀਂ ਘਰ ਢਾਹ ਦਿੰਦੇ ਹੋ।
ਹੂੰ
ਜਿਹੜੇ ਬੰਦੇ ਨੇ ਘਰ ਦੇ ਉੱਤੇ ਇੱਕ ਵਿਚਾਰੇ ਨੇ ਵੀਹ ਪੱਚੀ ਗਜ਼ 'ਚ ਉਹਦਾ ਘਰ ਹੁੰਦਾ, ਪੰਜਾਹ ਗਜ਼ 'ਚ ਘਰ ਹੁੰਦਾ, ਉਹਨੇ ਮਸਾਂ ਇੱਕ ਅੱਧੇ ਫੁੱਟ ਦਾ ਬਨੇਰਾ ਲਾਇਆ ਹੁੰਦਾ, ਇਹ ਪੂਰੀ ਬਿਲਡਿੰਗ ਤੋੜ ਦਿੰਦੇ ਆ।
ਹੂੰ
ਤੇ ਜਿਹੜੇ ਬੰਦੇ ਨੇ ਲੁਧਿਆਣੇ ਸ਼ਹਿਰ ਦੀ ਬਹੁਤ ਇੱਕ ਮੇਨ ਜੀਟੀ ਰੋਡ ਦੇ ਉੱਤੇ ਏਡੀ ਵੱਡੀ ਬਹੁਮੰਜ਼ਲਾ ਇਮਾਰਤ ਬਣਾਤੀ ਹੈ, ਉੱਥੇ ਅੱਖਾਂ ਮੁੰਦ ਕੇ ਬਹਿ ਗਏ ਨੇ ਮੂਕ ਦਰਸ਼ਕ।
ਹੂੰ ਹੂੰ ਹੂੰ
ਪਰ ਮੈਂ ਤੁਹਾਡੇ ਚੈਨਲ ਰਾਹੀਂ ਆਮ ਲੋਕਾਂ ਨੂੰ ਦੱਸਣਾ ਚਾਹੁੰਦਾ ਕਿ ਲੁਧਿਆਣੇ ਦੇ ਜ਼ਰੂਰਤਮੰਦ ਲੋਕ ਔਰ ਜਿਹੜੇ ਕਾਰਪੋਰੇਸ਼ਨ ਦੇ ਵਿਕਟਮ ਨੇ, ਜਿਹੜੇ ਪੀੜਿਤ ਹੈ, ਜਿਨ੍ਹਾਂ ਦੇ ਘਰੋਂ ਬੇਘਰ ਕਰਤਾ, ਇਹਨਾਂ ਦੇ ਪੀਲੇ ਪੰਜੇ ਨੇ ਲੋਕਾਂ ਦਾ ਜੀਣਾ ਮੁਹਾਲ ਕਰਤਾ, ਉਹਨਾਂ ਲੋਕਾਂ ਦੇ ਨਾਲ ਸੱਚ ਤੇ ਡਟ ਕੇ ਆਵਾਜ਼ ਵਰੁਣ ਮਹਿਤਾ ਦੇਗਾ ਯੂਥ ਫਾਰ ਪਬਲਿਕ ਰਾਈਟਸ ਵੱਲੋਂ।
ਹੂੰ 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 ਹੂੰ
ਮੈਂ ਅੱਜ ਪੰਜਾਬ ਦੇ ਮਾਨਯੋਗ ਚੀਫ ਵਿਜੀਲੈਂਸ ਡਾਇਰੈਕਟਰ ਪੰਜਾਬ ਨੂੰ ਲਿਖਿਤ ਸ਼ਿਕਾਇਤ ਦਿੱਤੀ ਹੈ, ਜਿਹਦੇ 'ਚ ਉਹਨਾਂ ਨੂੰ ਕਿਹਾ ਵੀ ਇਸ ਬਿਲਡਿੰਗ ਦੀ ਨਿਰਪੱਖਤਾ ਨਾਲ ਜਾਂਚ ਕੀਤੀ ਜਾਵੇ।
ਹੂੰ
ਕਿਉਂ ਇਹਨਾਂ ਜਿਹੜੇ ਅਧਿਕਾਰੀ ਨੇ ਇਹ ਕਹਿ ਕੇ ਪੱਲਾ ਛੁਡਾ ਕੇ ਇਹਨਾਂ ਨੂੰ ਮੈਂ ਪਿੱਛੇ ਨਹੀਂ ਹੋਣ ਦੇਣਾ ਕਿ ਜੀ ਅਸੀਂ ਕੰਪਾਊਂਡਿੰਗ ਚਾਰਜ ਚਲਾਨ ਕਰਤਾ।
ਹੂੰ
ਜਦੋਂ ਉਹਨੇ ਦੋ ਫਲੋਰ ਬਣਾਏ, ਤੁਸੀਂ ਉਸ ਤੋਂ ਬਾਅਦ ਉਹਨੂੰ ਕਿਉਂ ਨਹੀਂ ਰੋਕਿਆ?
ਹੂੰ
ਕਿਉਂ ਨਹੀਂ ਰੋਕਿਆ? ਅੱਜ ਜਾਣਬੁੱਝ ਕੇ ਤੁਸੀਂ ਇਹ ਹਰਕਤ ਕਰਦੇ ਪਏ ਹੋ।
ਹੂੰ
ਇਸ ਮਾਮਲੇ ਦੇ ਵਿੱਚ ਦੇਖੋ, ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਕਾਰਵਾਈ ਥੋੜਾ ਲੇਟ ਹੋ ਸਕਦੀ ਹੈ ਪਰ ਰੁਕਦੀ ਨਹੀਂ ਹੈ ਜੇ ਕਿਤੇ ਤੁਸੀਂ ਹੱਕ ਸੱਚ ਦੀ ਆਵਾਜ਼ ਬੁਲੰਦ ਕਰੋ।
ਹੂੰ ਹੂੰ ਹੂੰ
ਪੰਜਾਬ ਦੇ ਅੰਦਰ ਅਸੀਂ ਲੁਧਿਆਣਾ ਕਾਰਪੋਰੇਸ਼ਨ 'ਚ ਬਾਰ-ਬਾਰ ਕਿਹਾ ਕਿ ਭ੍ਰਸ਼ਟਾਚਾਰ ਦੀ ਅਸਲ ਜਨਨੀ ਲੁਧਿਆਣਾ ਕਾਰਪੋਰੇਸ਼ਨ ਹੈ। ਉਸੇ ਚੀਜ਼ ਨੂੰ ਪਿਛਲੇ ਦਿਨੀ ਤੁਸੀਂ ਦੇਖੋ ਐਸਸੀ ਜਿਹੜਾ ਕਵਰ ਫੜਿਆ ਗਿਆ ਵਾ, ਉਹਦਾ ਪੁਖਤਾ ਸਬੂਤ ਹੈ। ਤੇ ਆਉਣ ਵਾਲੇ ਦਿਨਾਂ 'ਚ ਕਾਰਪੋਰੇਸ਼ਨ ਦੇ ਹੋਰ ਅਧਿਕਾਰੀ ਵੀ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਜਾਣ ਦੀ ਕੋਸ਼ਿਸ਼ ਤਿਆਰੀ ਕਰ ਲੈਣ, ਜਿਨ੍ਹਾਂ ਨੇ ਭ੍ਰਸ਼ਟਾਚਾਰ ਨਾਲ ਕਈ ਕਈ ਕਰੋੜਾਂ ਅਰਬਾਂ ਦੀਆਂ ਸੰਪਤੀ ਬਣਾਈ ਹੈ।
ਹੂੰ
ਇਹ ਸਾਰੇ ਆਉਣ ਵਾਲੇ ਦਿਨਾਂ 'ਚ ਜੇਲ੍ਹ ਦੀਆਂ ਸਲਾਖਾਂ ਪਿੱਛੇ ਹੋਣਗੇ।
ਹੂੰ ਲੱਗਦਾ ਕਿ ਕਾਰਪੋਰੇਸ਼ਨ ਹਮੇਸ਼ਾ ਹੀ ਆਮ ਲੋਕਾਂ ਦੇ ਨਾਲ ਵਿਤਕਰਾ ਕਰ ਰਹੀ, ਕਿਉਂਕਿ ਅਸੀਂ ਵੀ ਵੇਖਿਆ ਕਈ ਬਿਲਡਿੰਗਾਂ ਜਿਹੜੀਆਂ ਬਣ ਰਹੀਆਂ ਨੇ ਉਹਨਾਂ ਨੂੰ ਰੋਕਿਆ ਜਾਂਦਾ, ਛੋਟੀ ਬਿਲਡਿੰਗਾਂ ਨੂੰ, ਵੱਡੀਆਂ ਨੂੰ ਰੋਕਦੇ ਨਹੀਂ। ਕਾਰਨ ਕੀ ਲੱਗਦਾ? ਪੋਲੀਟੀਕਲ ਸ਼ੈ ਹੈ ਇੱਕ ਪਾਸੇ, ਕਾਰਪੋਰੇ ਜਿਹੜੀ ਕਰਪਸ਼ਨ ਫ੍ਰੀ ਕਰਨ ਦੀ ਗੱਲ ਆਖੀ ਜਾਂਦੀ ਸਰਕਾਰ ਵੱਲੋਂ।
ਦੇਖੋ, ਕੋਈ ਨਹੀਂ ਹੈ ਇਹ, ਮੈਂ ਫੇਰ ਕਹਿੰਦਾ, ਕਿ ਇਹ ਕਾਰਪੋਰੇਸ਼ਨ ਨੂੰ ਨਾ ਡਿਵੈਲਪਮੈਂਟ ਦੇ ਮੇਨ ਅਵਾਰਡ ਨਹੀਂ ਦੇਣੇ ਚਾਹੀਦੇ, ਇਹਨਾਂ ਨੂੰ ਭ੍ਰਸ਼ਟਾਚਾਰ 'ਚ ਨੰਬਰ ਇੱਕ ਹੋਣ ਦਾ ਅਵਾਰਡ ਦੇਣਾ ਚਾਹੀਦਾ ਵਾ ਲੁਧਿਆਣਾ ਮਿਊਨਿਸਪਲ ਕਾਰਪੋਰੇਸ਼ਨ ਨੂੰ। ਕਿਉਂ? ਇਹਨਾਂ ਨੇ ਇੱਕ ਧੰਦਾ ਲੱਭਿਆ ਹੋਇਆ। ਦੇਖੋ, ਕਈ ਕਈ ਸਿਆਸੀ ਆਗੂ ਆ ਜਿਨ੍ਹਾਂ ਨੇ ਇਹਨਾਂ ਦਾ ਨਾ ਬੰਦ ਕਮਰਿਆਂ ਦਾ ਖੇਲ ਚੱਲਦਾ, ਪੰਜਾਹ ਪੰਜਾਹ ਦੀ ਰੇਸ਼ੋ ਨਾਲ ਖੇਡਦੇ ਆ, ਪਰ ਅਸੀਂ ਉਹ ਸੱਚ ਜਨਤਾ ਦੇ ਸਾਹਮਣੇ ਲੈ ਕੇ ਆਵਾਂਗੇ। ਅਸੀਂ ਕਹਿੰਦੇ ਆ ਕਿ ਅਸੀਂ ਇੰਕਰੋਚਮੈਂਟ ਦੇ ਹੱਕ 'ਚ ਨਹੀਂ ਆ। ਮੈਂ ਨਹੀਂ ਚਾਹੁੰਦਾ ਕਿਤੇ ਨਜਾਇਜ਼ ਉਸਾਰੀ ਹੋਵੇ, ਕੋਈ ਬੰਦਾ ਨਜਾਇਜ਼ ਕਬਜ਼ਾ ਕਰੇ, ਭਾਵੇਂ ਉਹ ਗਰੀਬ ਹੈ, ਭਾਵੇਂ ਅਮੀਰ ਹੈ, ਭਾਵੇਂ ਰਸੂਖਦਾਰ ਹੈ, ਭਾਵੇਂ ਆਮ ਹੈ, ਕਾਨੂੰਨ ਸਾਰਿਆਂ ਲਈ ਇੱਕ ਨਾਲ ਦਾ ਹੋਣਾ ਚਾਹੀਦਾ। ਪਰ ਅਫਸੋਸ ਲੁਧਿਆਣਾ ਕਾਰਪੋਰੇਸ਼ਨ ਲੋਕਾਂ ਨਾਲ ਵਿਤਕਰੇ ਵਾਲਾ ਕਾਰਜ ਕਰਦੀ ਹੈ। ਇਹੀ ਮੈਂ ਤੁਹਾਨੂੰ ਦੱਸਿਆ ਕਿ ਜੇ ਕੋਈ ਵੀਹ ਪੱਚੀ ਗਜ ਦਾ, ਪੰਜਾਹ ਗਜ ਦਾ, ਸੌ ਗਜ ਦੇ ਘਰ 'ਚ ਅੱਧੇ ਫੁੱਟ ਦੀ ਗੱਲ ਹੋਵੇ ਤੇ ਉਹਦੀ ਇਹ ਪੂਰੀ ਕੰਧ ਤੋੜ ਕੇ ਚੱਲ ਜਾਂਦੇ ਆ ਚੱਕ ਕੇ। ਉਹ ਬੰਦਾ ਕਰੋੜਾਂ ਰੁਪਏ ਦੀ ਜ਼ਮੀਨ ਦੇ ਉੱਤੇ ਏਡੀ ਵੱਡੀ ਉਸਾਰੀ ਕਰ ਰਿਹਾ ਤੇ ਅੱਖਾਂ ਮੀਚ ਕੇ ਇੱਕ ਚਲਾਨ ਕਰਕੇ ਟੈਂਪਰੇਰੀ ਕਰਦੇ ਪਏ ਆ। ਇਹ ਐਮਟੀਪੀ ਨੂੰ, ਏਟੀਪੀ ਨੂੰ ਔਰ ਇੰਸਪੈਕਟਰ ਨੂੰ ਜਵਾਬ ਦੇਣਾ ਪਊਗਾ, ਔਰ ਇਹਨਾਂ ਦੇ ਨਾਲ ਲੁਧਿਆਣਾ ਮਿਊਨਿਸਪਲ ਕਾਰਪੋਰੇਸ਼ਨ ਦੇ ਕਮਿਸ਼ਨਰ ਨੂੰ। ਇਕੱਲੀ ਵਿਜੀਲੈਂਸ ਦੀ ਸ਼ਿਕਾਇਤ ਨਹੀਂ ਹੈ, ਮਾਨਯੋਗ Punjab and Haryana high court ਦਾ ਵੀ ਬੂਹਾ ਖੜਕਾਣਾ ਪਿਆ ਤੇ ਜਾਵਾਂਗੇ। ਕਿਉਂ? ਇਹਨਾਂ ਨੇ ਇੱਕ ਧੰਦਾ ਲੱਭ ਲਿਆ ਵਾ। ਮੈਂ ਇੱਕ ਚੀਜ਼ ਹੋਰ ਦੱਸਣਾ ਚਾਹਨਾ, ਕੁਝ ਸਮਾਂ ਪਹਿਲਾਂ ਗੁਰੂ ਅਰਜਨ ਦੇਵ ਨਗਰ 'ਚ ਵੀ ਇੱਕ ਅਜਿਹੀ ਇਮਾਰਤ ਦੀ ਉਸਾਰੀ ਰਾਣੇ ਵਾਲਾ ਨੇ ਮਿਲ ਕੇ ਕਰਾਈ ਸੀਗੀ, ਠੀਕ ਹੈ।
ਜੀ।
ਉਹਦਾ ਇੰਸਪੈਕਟਰ ਰਾਣਾ ਇਹ ਉਹ ਸਾਰੇ, ਇਹਨਾਂ ਨੇ ਕੀ ਕੀਤਾ ਜੀ, ਇਹਨਾਂ ਨੇ ਕਹਿ ਤਾ ਕਿ ਜੀ ਉਹ ਬਿਲਡਿੰਗ ਇਦਾਂ ਵਾ, ਫਲਾਣਾ ਵਾ, ਜੋ ਇਹਨਾਂ ਦੇ ਕੋਲ ਰਸਤੇ ਹੁੰਦੇ ਆ, ਨੁਕਤੇ ਹੁੰਦੇ ਆ, ਚਲਾਨ ਕੱਟ ਕੇ ਕਰਤਾ ਕਿ ਜੀ ਉਹ ਕੁਝ ਨਹੀਂ ਕਰ ਰਿਹਾ। ਅੱਜ ਉਹ ਹੋਟਲ ਬਣ ਗਿਆ, ਅੱਜ ਉਹ ਹਰ ਹੋਟਲ ਬਣ ਕੇ ਤਿਆਰ ਹੋ ਗਿਆ।
ਹੂੰ ਬਣ ਕੇ ਤਿਆਰ ਹੋ ਗਿਆ। ਇਹ ਵੀ ਬਣ ਕੇ ਤਿਆਰ ਹੋ ਜਾਊਗਾ ਕੁਝ ਦਿਨਾਂ ਨੂੰ।
ਇਹ ਇਹ ਵੀ ਇਹ ਇਹ ਵੀ ਇਹ ਵੀ ਹੋਟਲ ਅੱਜ ਇਹ ਕਹੀ ਜਾਂਦੇ ਜੀ ਜਦੋਂ ਕੰਮ ਕਰੂਗਾ ਨਾ ਉਹਦਾ ਪਤਾ ਲੱਗੂਗਾ, ਤੇ ਬਾਕੀ ਲੋਕਾਂ ਨੇ ਤਾਂ ਵਿਚਾਰਿਆਂ ਨੇ ਪੰਜਾਹ ਗਜ ਦੇ ਪਲਾਟ ਦੀਆਂ ਨੀਹਾਂ ਭਰ ਕੇ ਨਹੀਂ ਕੀਤੀਆਂ ਹੁੰਦੀਆਂ ਤੇ ਇਹਨਾਂ ਨੂੰ ਸੁਪਨਾ ਆ ਜਾਂਦਾ।
ਹਾਲੇ ਤਾਂ ਲੈਂਟਰ ਵੀ ਨਹੀਂ ਪਿਆ ਹੁੰਦਾ ਉਹਨਾਂ ਦਾ।
ਉਹ ਕਾਰਪੋਰੇਸ਼ਨ ਦੇ ਅਧਿਕਾਰੀ ਇੰਨੇ ਜਾਨੀ ਜਾਨ ਨੇ, ਇਹਨਾਂ ਨੂੰ ਸੁੱਤੇ ਪਿਆਂ ਨੂੰ ਯਾਦ ਆ ਜਾਂਦਾ ਵੀ ਉਹ ਕੀ ਬਣਾਉਣ ਲੱਗਾ, ਤੇ ਜਿਹਨੇ ਐਡਾ ਹੋਟਲ ਬਣਾਤਾ ਉਹਦੇ ਬਾਰੇ ਨਹੀਂ ਇਹਨਾਂ ਨੂੰ ਕਿ ਵੀ ਉਹ ਹੋਟਲ ਬਣਾਊਗਾ।
ਪਰ ਜਦੋਂ ਅਧਿਕਾਰੀਆਂ ਨੂੰ ਫੋਨ ਕਰੋ, ਉਹ ਤਾਂ ਇਹੀ ਗੱਲ ਕਹਿੰਦੇ ਆ ਵੀ ਨਹੀਂ ਜੀ, ਉਹਨਾਂ ਦਾ ਨਕਸ਼ਾ ਵੀ ਪਾਸ ਹੈਗਾ, ਉਹਨਾਂ ਦਾ ਸਭ ਕੁਝ ਇਲੀਗਲ ਆ ਜੀ।
ਇੱਕ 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 ਗੱਲ ਸੁਣ ਲਓ, ਜਿਹੜੀ Punjab ਬਿਲਡਿੰਗ ਬਾਇਲਾਜ਼ ਐਕਟ ਦੇ ਮੁਤਾਬਕ ਹੈ, ਕੋਈ ਵੀ ਬੰਦਾ ਪੈਂਹਠ ਪਰਸੈਂਟ ਕੰਸਟਰਕਸ਼ਨ ਕਰ ਸਕਦਾ, ਪੈਂਤੀ ਪਰਸੈਂਟ ਉਹਨੂੰ ਛੱਡਣੀ ਪੈਣੀ ਹੈ, ਠੀਕ ਹੈ। ਇਹ ਕੀ ਕਰਦੇ ਆ, ਜਿਹੜੀ ਬਾਹਰ ਦੇ ਬਾਹਰ ਉਹਦੀ ਕੰਸਟਰਕਸ਼ਨ ਤੋਂ ਓਵਰ ਜਿਹੜੀ ਉਹਦੀ ਜਗ੍ਹਾ ਦੇ ਵਿੱਚ ਹੈ, ਉਹ ਨਾਨ ਕੰਪਾਊਂਡੇਬਲ ਹੈ, ਕੰਪਾਊਂਡੇਬਲ ਫੀਸ ਦੇ ਵਿੱਚ ਨਹੀਂ ਆਂਦਾ, ਠੀਕ ਹੈ। ਇਹ ਕੀ ਕਰਦੇ ਆ, ਆਪਣੇ ਗੋਰਖ ਧੰਦੇ ਨੂੰ ਅਮਲੀ ਜਾਮਾ ਪਹਿਨਾਉਣ ਲਈ ਉਹਨੂੰ ਵੀ ਵਿੱਚ ਲੀਗਲਾਈਜ਼ ਕਰ ਦਿੰਦੇ ਆ, ਉਹਨੂੰ ਵੀ ਲੀਗਲਾਈਜ਼ ਕਰ ਦਿੰਦੇ ਆ।
ਹੂੰ
ਪਹਿਲੀ ਗੱਲ ਤਾਂ ਦੋ ਫਲੋਰ ਤੋਂ ਉੱਪਰ ਹੈ, ਅਨਲੀਗਲ ਕੰਸਟਰਕਸ਼ਨ ਹੋਈ ਹੈ। ਉਸ ਤੋਂ ਬਾਅਦ ਜਿਹੜੀ ਬਾਹਰ ਦੀ ਜ਼ਮੀਨ ਹੈ, ਇਹਨਾਂ ਨੇ ਉਹਨੂੰ ਵੀ ਲੀਗਲਾਈਜ਼ ਕਰ ਦੇਣਾ। ਪਰ ਮੈਂ ਅੱਜ ਤੁਹਾਡੇ ਚੈਨਲ ਰਾਹੀਂ ਐਮਟੀਪੀ ਨੂੰ, ਏਟੀਪੀ ਨੂੰ ਔਰ ਇੰਸਪੈਕਟਰ ਨੂੰ ਕਹਿਣਾ ਚਾਹੁੰਦਾ ਕਿ ਤੁਹਾਡੇ ਪੱਤੇ ਖੁੱਲਣ ਦੀ ਵਾਰੀ ਆ ਗਈ ਹੈ। ਆਉਣ ਵਾਲੇ ਦਿਨਾਂ 'ਚ ਲੁਧਿਆਣਾ ਬਿਲਡਿੰਗ ਬ੍ਰਾਂਚ ਦੇ ਕਈ ਅਧਿਕਾਰੀ ਵਿਜੀਲੈਂਸ ਦੀ ਚਪੇਟ 'ਚ ਆਣਗੇ, ਔਰ ਜਿੱਦਾਂ ਐਸਸੀ ਕਵਰ ਗਿਆ, ਇਦਾਂ ਹੀ ਕਈ ਹੋਰ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਜਾਣਗੇ।
ਹੋਰ ਵੀ ਮਿਲੀ ਭੁਗਤ ਦੇ ਨਾਲ ਬਿਲਡਿੰਗਾਂ ਬਣ ਰਹੀਆਂ ਸ਼ਹਿਰ 'ਚ।
ਸ਼ਹਿਰ ਦੇ ਅੰਦਰ ਸੈਂਕੜਾ ਸੈਂਕੜੇ ਬਿਲਡਿੰਗਾਂ ਜਿੱਥੇ ਤੱਕ ਕੋਈ ਬੰਦਾ ਸੇਵਾਦਾਰ ਇੰਸਪੈਕਟਰ ਨਾਲ ਸੈਟਿੰਗ ਕਰ ਲੇ, ਉਹਦੀ ਬਿਲਡਿੰਗ ਮੈਂ ਕਹਿੰਦਾ ਜੀ ਤੁਸੀਂ ਪਚਾਨਵੇਂ ਪਰਸੈਂਟ ਇਨਲੀਗਲ ਹੋਵੇ, ਉਹ ਜਾਇਜ਼ ਹੋ ਜਾਂਦੀ ਹੈ, ਤੇ ਜਿਹੜਾ ਬੰਦਾ ਜਾਇਜ਼ ਬਣਾ ਰਿਹਾ ਵਾ, ਉਹਦੀ ਦੋ ਪਰਸੈਂਟ ਵੀ ਕਿਤੇ ਛੋਟੀ ਜੀ ਗਲਤੀ ਆ ਜੇ ਤੇ ਉਹਦੀ ਪੂਰੀ ਬਿਲਡਿੰਗ ਢਾ ਦਿੰਦੇ ਆ। ਯਾਰ, ਇਹ ਵਿਤਕਰਾ ਨਹੀਂ ਚੱਲੇਗਾ। ਕਾਰਵਾਈ ਕਰੋ, ਮੈਂ ਕਹਿੰਦਾ ਪੂਰੇ ਸ਼ਹਿਰ ਦੇ ਅੰਦਰ ਜਿਹੜਾ ਵੀ ਨਜਾਇਜ਼ ਉਸਾਰੀ ਕਰਦਾ, ਭਾਵੇਂ ਇੱਕ ਇੰਚ ਦੀ ਕਰਦਾ, ਤੋੜ ਦੋ ਉਹਨੂੰ, ਨਜਾਇਜ਼ ਇੰਕਰੋਚਮੈਂਟ ਕਰਦਾ, ਤੋੜ ਦੋ ਉਹਨੂੰ। ਪਰ ਜੇ ਤੁਸੀਂ ਵਿਤਕਰੇ ਵਾਲਾ ਤੇ ਵੰਡ ਭੇਦ ਨਾ ਕਰੋਗੇ ਨਾ, ਇਹ ਕੰਮ ਨਹੀਂ ਚੱਲਣ ਦੇਣਾ।
ਅਧਿਕਾਰੀ ਨਾਲ ਗੱਲਬਾਤ ਹੋਈ ਤੁਹਾਡੀ ਇਸ ਕੰਪਲੇਂਟ ਤੋਂ ਬਾਅਦ?
ਮੇਰੀ ਮੈਂ ਇਹ ਇਹ ਕਿਹੜੇ ਅਧਿਕਾਰੀਆਂ ਨਾਲ ਗੱਲ ਕਰਾਂ? ਇਹ ਸਾਰਿਆਂ ਦੀ ਮਿਲੀ ਭਗਤ ਹੈ। ਇਹ ਚੱਕ ਕੇ ਮੈਂ ਤੁਹਾਨੂੰ ਕਿਹਾ ਤਾਂ ਹੈ, ਚਲਾਨਾਂ ਦਾ ਐਸਾ ਬੰਡਲ ਸਾਹਮਣੇ ਰੱਖ ਦਿੰਦੇ ਆ ਜਿਹੜੇ ਇਹਨਾਂ ਨੇ, ਗੱਲ ਪਤਾ ਕੀ ਹੁੰਦੀ ਹੈ, ਮੈਂ ਤੁਹਾਨੂੰ ਦੱਸਾਂ, ਜਦੋਂ ਕੋਈ ਬੰਦੇ ਨੇ ਅਨਆਥੋਰਾਈਜ਼ਡ ਕੰਸਟਰਕਸ਼ਨ ਕਰਨੀ ਹੋਵੇ, ਆਪਣੀ ਮਨਮਾਨੀ ਕਰਨੀ ਹੋਵੇ, ਇਹ ਉਸੇ ਟਾਈਮ ਹੀ ਉਹਨੂੰ ਚੋਰ ਦਸਤਾ ਰਸਤਾ ਸਮਝਾ ਦਿੰਦੇ ਆ ਵੀ ਤੂੰ ਨਕਸ਼ਾ ਇਸ ਢੰਗ ਨਾਲ ਕਰ, ਜਦੋਂ ਤੂੰ ਉਸਾਰੀ ਕਰੇਗਾ ਅਸੀਂ ਇੱਕ ਡਰਾਮੇਬਾਜ਼ੀ ਕਰਨ ਨੂੰ ਆਵਾਂਗੇ, ਤੇਰਾ ਚਲਾਨ ਕੱਟਾਂਗੇ, ਤੂੰ ਸਾਨੂੰ ਨੱਬੇ ਪਰਸੈਂਟ ਪੈਸੇ ਦੋ ਨੰਬਰ 'ਚ ਦੇਣੇ, ਦਸ ਪਰਸੈਂਟ ਤੂੰ ਕਾਰਪੋਰੇਸ਼ਨ ਦੇ ਚਲਾਨ ਦੀ ਫੀਸ, ਤੇਰੀ ਬਿਲਡਿੰਗ ਕੰਪਲੀਟ ਹੋ ਗਈ। ਤੇ ਅਗਲਾ ਕਿਉਂ ਨਹੀਂ ਉਹ ਰਸਤਾ ਅਪਣਾਉਂਦਾ? ਇਹ ਕਿਹੜੇ ਅਧਿਕਾਰੀਆਂ ਨਾਲ ਗੱਲ ਕਰਾਂ, ਕਿਹੜੇ ਅਧਿਕਾਰੀਆਂ ਨਾਲ? ਇਹ ਸਭ ਮਿਲੀ ਭਗਤ ਹੈ ਇਹਨਾਂ ਦੀ। ਔਰ ਉਸ ਤੋਂ ਵੱਡੀ ਦੁੱਖ ਦੀ ਗੱਲ, ਅੱਜ ਪੰਦਰਾਂ ਦਿਨ ਹੋ ਗਏ ਲੁਧਿਆਣਾ ਦੇ ਮਿਊਨਿਸਪਲ ਕਮਿਸ਼ਨਰ ਨੂੰ ਔਰ ਲੁਧਿਆਣਾ ਦੀ ਮੇਅਰ ਸਾਹਿਬਾ ਨੂੰ ਸ਼ਿਕਾਇਤ ਦਿੱਤੀ ਹੋਈ ਹੈ, ਪਰ ਉਹਨਾਂ ਦੇ ਕੰਨਾਂ ਤੇ ਜੂੰ ਨਹੀਂ ਰੇਂਗੀ, ਕਿਉਂਕਿ ਅਧਿਕਾਰੀਆਂ ਅੱਗੇ ਉਹ ਵੀ ਮੂਕ ਦਰਸ਼ਕ ਬਣੇ ਹੋਏ ਆ।
ਲਗਾਤਾਰ ਹੀ ਲੁਧਿਆਣਾ ਦੇ ਕਾਰਪੋਰੇਸ਼ਨ ਤੇ ਸਵਾਲ ਉੱਠ ਰਹੇ ਨੇ। ਦੱਸ ਦਈਏ ਕਿ ਸਵਾਲ ਇਸ ਕਰਕੇ ਉੱਠ ਰਹੇ ਨੇ ਕਿਉਂਕਿ ਇਲੀਗਲ ਇਮਾਰਤਾਂ ਦੀ ਉਸਾਰੀ ਲੁਧਿਆਣੇ ਸ਼ਹਿਰ ਦੇ ਵਿੱਚ ਵੱਧ ਵੇਖਣ ਨੂੰ ਮਿਲ ਰਹੀ ਹੈ। ਸੋ ਇਹ ਬਿਲਡਿੰਗਾਂ ਜਿਹੜੀਆਂ ਨੇ ਕਿਸ ਦੀ ਸ਼ਹਿ ਦੇ ਨਾਲ ਬਣ ਰਹੀਆਂ ਨੇ, ਇਹ ਵੱਡਾ ਸਵਾਲ ਹੈ। ਸੋ ਮੇਰੇ ਪਿੱਛੇ ਇੱਕ ਤੁਸੀਂ ਬਿਲਡਿੰਗ ਵੇਖ ਰਹੇ ਹੋਵੋਗੇ, ਅੱਜ ਤੁਹਾਨੂੰ ਇਸ ਬਿਲਡਿੰਗ ਦੀ ਤਸਵੀਰ ਵਿਖਾ ਦਵਾਂ ਪਹਿਲਾਂ। ਆਹ ਦੇਖੋ, ਇੱਕ, ਦੋ, ਤਿੰਨ, ਚਾਰ, ਚੌਥੀ ਪੰਜਵੀਂ ਮੰਜ਼ਲ ਜਿਹੜੀ ਹੈ ਉਹ ਬਣ ਕੇ ਤਿਆਰ ਹੋ ਚੁੱਕੀ ਹੈ, ਪਰ ਹੁਣ ਤੱਕ ਕੋਈ ਵੀ ਜਿਹੜੇ ਪ੍ਰਸ਼ਾਸਨਿਕ ਅਧਿਕਾਰੀਆਂ ਦਾ ਸ਼ਾਇਦ ਇਸ ਵੱਲ ਧਿਆਨ ਨਹੀਂ ਗਿਆ। ਸੋ ਲਗਾਤਾਰ ਹੀ ਪ੍ਰਸ਼ਾਸਨਿਕ ਅਧਿਕਾਰੀਆਂ ਤੇ ਕਾਰਪੋਰੇਸ਼ਨ ਦੇ ਮੁਲਾਜ਼ਮਾਂ ਤੇ ਸਵਾਲ ਉੱਠ ਰਹੇ ਨੇ। ਕੁਝ ਸਮਾਜ ਸੇਵੀਆਂ ਵੱਲੋਂ ਵੀ ਜਿਹੜੇ ਸਵਾਲ ਚੁੱਕੇ ਜਾ ਰਹੇ ਨੇ ਕਿ ਆਖਰ ਕਾਰਪੋਰੇਸ਼ਨ ਦੇ ਵਿੱਚ ਇੰਨੀ ਕਰਪਸ਼ਨ ਕਿਉਂ ਹੈ? ਜਦੋਂ ਕਿਸੇ ਗਰੀਬ ਜਾਂ ਫਿਰ ਸੌ ਗਜ ਜਾਂ ਦੋ ਸੌ ਗਜ ਦਾ ਕੋਈ ਮਕਾਨ ਬਣਦਾ ਹੋਵੇ ਤਾਂ ਉਦੋਂ ਤੱਕ ਕਾਰਪੋਰੇਸ਼ਨ ਦੇ ਪੀਲੇ ਪੰਜੇ ਜਿਹੜੇ ਨੇ ਉੱਥੇ ਪਹੁੰਚ ਜਾਂਦੇ ਨੇ, ਮਿੰਟਾਂ ਦੇ ਵਿੱਚ ਉਸ ਦਾ ਘਰ ਜਿਹੜਾ ਹੈ ਉਹ ਢਾਹ ਦਿੰਦੇ ਨੇ। ਪਰ ਐਡੀ ਵੱਡੀ ਬਿਲਡਿੰਗ ਬਣ ਗਈ, ਪਰ ਅੱਜ ਤੱਕ ਕੋਈ ਵੀ ਕਾਰਪੋਰੇਸ਼ਨ ਦਾ ਮੁਲਾਜ਼ਮ ਇੱਥੇ ਕਿਉਂ ਨਹੀਂ ਪਹੁੰਚਿਆ? ਬਿਲਡਿੰਗ ਬ੍ਰਾਂਚ ਦਾ ਮੁਲਾਜ਼ਮ ਇੱਥੇ ਕਿਉਂ ਨਹੀਂ ਪਹੁੰਚਿਆ? ਹਾਲਾਂਕਿ ਇਨਲੀਗਲ ਤੌਰ ਤੇ ਜਿਹੜੀ ਉਸਾਰੀ ਹੈ ਉਹ ਲਗਾਤਾਰ ਵੱਧਦੀ ਨਜ਼ਰ ਆ ਰਹੀ ਹੈ। ਸੋ ਇਧਰੋਂ ਜੇ ਤਸਵੀਰਾਂ ਤੁਹਾਨੂੰ ਵਿਖਾਵਾਂ ਤੇ ਆਹ ਵੇਖੋ ਕਿਸ ਤਰੀਕੇ ਨਾਲ ਅੱਗੇ ਬਿਲਕੁਲ ਇਸ ਨੂੰ ਵਧਾਇਆ ਹੋਇਆ, ਅੱਗੇ ਵਧਾ ਕੇ ਇਸ ਨੂੰ ਨਜਾਇਜ਼ ਤੌਰ ਤੇ ਜਿਹੜੀ ਬਣਾਈ ਜਾ ਰਹੀ ਹੈ। ਹਾਲਾਂਕਿ ਇਹ ਜਦੋਂ ਕਾਰਪੋਰੇਸ਼ਨ ਨਾਲ ਜਾਂ ਫਿਰ ਬਿਲਡਿੰਗ ਬ੍ਰਾਂਚ ਨਾਲ ਗੱਲ ਹੁੰਦੀ ਹੈ, ਹਾਲਾਂਕਿ ਇਸ ਦੀ ਜਿਹੜੀ ਰਿਪੋਰਟ ਹੈ, ਇਸ ਦੀ ਜਿਹੜੀ ਕੰਪਲੇਂਟ ਹੈ ਉਹ ਵਿਜੀਲੈਂਸ ਬਿਊਰੋ ਤੱਕ ਵੀ ਜਾ ਚੁੱਕੀ ਹੈ, ਪਰ ਫਿਰ ਵੀ ਹੁਣ ਤੱਕ ਜਿਹੜੀ ਹੈ ਕਾਰਪੋਰੇਸ਼ਨ ਦੇ ਅਧਿਕਾਰੀਆਂ ਤੇ ਕੰਨਾਂ ਤੇ ਜਿਹੜੀ ਜੂੰ ਹੈ ਉਹ ਨਹੀਂ ਸਰਕੀ ਹੈ। ਪਰ ਜੇ ਦੂਜੇ ਪਾਸੇ ਦੀ ਗੱਲ ਕਰਾਂ ਤਾਂ ਦੂਜੇ ਪਾਸੇ ਦੇਖੋ ਸੇਫਟੀ ਦਾ ਵੀ ਕਿਸ ਤਰੀਕੇ ਨਾਲ ਸੇਫਟੀ ਦੇ ਵਿੱਚ ਵੀ ਅਣਗਹਿਲੀ ਜਿਹੜੀ ਆ ਉਹ ਵਰਤੀ ਗਈ ਹੈ, ਕਿਉਂਕਿ ਉੱਪਰ ਜਿਹੜਾ ਲੈਂਟਰ ਪੈ ਰਿਹਾ ਤੇ ਲੈਂਟਰ ਪੈਣ ਦੇ ਨਾਲ ਨਾਲ ਉਹਨਾਂ ਨੇ ਖੰਭੇ ਤੇ ਸਰੀਏ ਜਿਹੜੇ ਨੇ ਉਹ ਲਗਾਏ ਹੋਏ ਨੇ। ਸੋ ਉਸ ਦੇ ਨਾਲ ਕੋਈ ਵੀ ਜਿਹੜੀ ਸੇਫਟੀ, ਜਿਸ ਤਰ੍ਹਾਂ ਇੱਧਰ ਤੁਸੀਂ ਵੇਖ ਸਕਦੇ ਹੋ ਹਰੇ ਰੰਗ ਦਾ ਜਿਹੜਾ ਕੱਪੜਾ ਹੈਗਾ ਇਸ ਨੂੰ ਲਟਕਾਇਆ ਹੋਇਆ, ਜੇਕਰ ਕੋਈ ਸਮਾਨ ਡਿੱਗਦਾ ਹੈ ਤਾਂ ਉਹ ਉਸ ਦਾ ਬਚਾਅ ਹੋਏਗਾ। ਉਹ ਵੀ ਜਦੋਂ ਸਾਡੇ ਕੈਮਰੇ ਚੱਲੇ ਉਦੋਂ ਇਸ ਨੂੰ ਥੱਲੇ ਗਿਰਾਇਆ ਗਿਆ। ਇੱਧਰ ਵੇਖ ਸਕਦੇ ਹੋ ਕਿ ਕੋਈ ਵੀ ਜਿਹੜਾ ਕੱਪੜਾ ਹੈ ਉਹ ਨਹੀਂ ਕੀਤਾ ਗਿਆ। ਬਿਲਕੁਲ ਨਾਲ ਦੇਖੋ ਕਿੰਨੀਆਂ ਦੁਕਾਨਾਂ ਨੇ ਇੱਧਰ, ਪਰ ਇਸ ਬਿਲਡਿੰਗ ਤੇ ਜਿਹੜਾ ਸਵਾਲ ਹੁਣ ਚੁੱਕਿਆ ਗਿਆ ਹੈ। ਸੋ ਜਿਹੜੀ ਵਿਜੀਲੈਂਸ ਬਿਊਰੋ ਨੂੰ ਇਸ ਦੀ ਸ਼ਿਕਾਇਤ ਵੀ ਕੀਤੀ ਗਈ ਹੈ। ਸੋ ਵੇਖਦੇ ਹਾਂ ਕਿ ਇਸ ਖਬਰ ਤੋਂ ਬਾਅਦ ਕੀ ਇਸ ਬਿਲਡਿੰਗ ਨੂੰ ਬਣਾਉਣ ਵਾਲੇ ਤੇ ਜਾਂ ਫਿਰ ਜਿਹੜੇ ਅਫਸਰ ਇਸ ਦੀ ਅਫਸਰਾਂ ਦੀ ਸ਼ਹਿ ਦੇ ਨਾਲ ਇਸ ਬਿਲਡਿੰਗ ਨੂੰ ਬਣਾਇਆ ਜਾ ਰਿਹਾ ਹੈ, ਕਿ ਉਹਨਾਂ ਤੇ ਕੋਈ ਕਾਰਵਾਈ ਹੁੰਦੀ ਹੈ ਕਿ ਨਹੀਂ। ਸੋ ਇਹ ਦੇਖਣਾ ਹੋਏਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ ਇਸ ਤੇ ਐਕਸ਼ਨ ਲਿੱਤਾ ਜਾਂਦਾ ਹੈ, ਕੀ ਇਹ ਬਿਲਡਿੰਗ ਸੀਲ ਹੁੰਦੀ ਹੈ ਜਾਂ ਇਹ ਬਿਲਡਿੰਗ ਜਿਹੜੀ ਹੈ ਰੁਕਦੀ ਹੈ ਜਾਂ ਫਿਰ ਇਹਨਾਂ ਕੋਲ ਲੀਗਲ ਡਾਕੂਮੈਂਟਸ ਜਿਹੜੇ ਨੇ ਉਹ ਦੁਬਾਰਾ ਤੋਂ ਜਿਹੜੇ ਬਣਵਾਏ ਜਾਂਦੇ ਨੇ। ਸਤਿ ਸ਼੍ਰੀ ਅਕਾਲ sir.
ਜੀ।
Sir, the city headlines ਤੋਂ ਜੈ ਕੁਮਾਰ ਗੱਲ ਕਰ ਰਹੇ ਜੀ।
ਹਾਂਜੀ।
ਸਰ, ਇੱਕ ਬਿਲਡਿੰਗ ਬਣਦੀ ਪਈ ਹੈ, ਉਹਦੇ ਬਾਰੇ ਜਾਣਕਾਰੀ ਲੈਣੀ ਸੀ ਸਰ। ਆ ਇੱਥੇ ਟਿੱਬਾ ਰੋਡ ਦੇ ਕਰਨੀ।
ਅੱਛਾ ਜੀ, ਕਿਹੜੀ?
ਟਿੱਬਾ ਰੋਡ ਦੇ ਸਰ ਬਿਲਕੁਲ ਨਾਲ ਨਾ ਇੱਕ ਚਾਰ ਪੰਜ ਮੰਜ਼ਲੀ ਜਿਹੜੀ ਬਿਲਡਿੰਗ ਹੈ ਉਹ ਬਣ ਕੇ ਤਿਆਰ ਵੀ ਹੋ ਚੁੱਕੀ ਹੈ। ਸੋ ਇਨਲੀਗਲ ਤੌਰ ਤੇ ਜਿਹੜੀ ਬਣਦੀ ਪਈ ਹੈ ਇਹ।
ਇਹਦਾ ਨਕਸ਼ਾ ਪਾਸ ਆ ਜੀ, ਸਾਰਾ ਕੁਛ ਇਹਦਾ ਹੋਇਆ ਜਮਾਂ।
ਸਰ, ਰਿਕਾਰਡਿੰਗ ਚੱਲ ਰਹੀ ਹੈ, ਇਹ ਸਾਰਾ ਲੀਗਲ ਹੈ ਸਰ?
ਹਾਂਜੀ।
ਇਹ ਪ੍ਰੋਪਰ ਤੌਰ ਤੇ ਜਿੰਨਾ ਕਾ ਜਿੰਨਾ ਵੀ ਬਣਿਆ ਹੁਣ ਤੱਕ ਸਾਰਾ ਲੀਗਲ ਹੈ ਸਰ?
ਹਾਂਜੀ, ਅਸੀਂ ਰਿਪੋਰਟ ਬਣਾ ਕੇ ਅੱਗੇ ਭੇਜੀ ਆ।
ਅੱਛਾ ਸਰ, ਤੇ ਇੱਕ ਸਰ ਬਿਲਕੁਲ ਇਹ ਜਿਹੜੀ ਅੱਗੇ ਜੀ ਕੱਢੀ ਹੋਈ ਹੈ ਬਿਲਡਿੰਗ, ਥੋੜੀ ਅੱਗੇ ਨੂੰ ਵੀ ਕੱਢੀ ਹੋਈ ਹੈ, ਉਹ ਵੀ ਨਕਸ਼ੇ ਦੇ ਵਿੱਚ ਹੈ?
ਹਾਂਜੀ ਹਾਂਜੀ।
ਮਤਲਬ ਤੁਹਾਡੇ ਕਹਿਣ ਦਾ ਮਤਲਬ ਸਰ ਪੂਰਾ ਲੀਗਲ ਤੌਰ ਤੇ ਬਣ ਰਿਹਾ ਹੈ।
ਬਿਲਕੁਲ ਜੀ।
ਤੇ ਇਸ ਤੋਂ ਅੱਗੇ ਵੀ ਸਰ ਇੱਕ ਬਿਲਡਿੰਗ ਹੋਰ ਬਣਦੀ ਪਈ ਇਸੇ ਰੋਡ ਤੇ, ਉਹ ਵੀ ਲੀਗਲ ਹੈ ਸਰ?
ਮੈਨੂੰ ਪਤਾ ਨਹੀਂ ਕਿਹੜੇ ਬਾਰੇ ਕਹਿ ਰਹੇ ਹੋ ਜੀ।
ਸਰ, ਇਹੀ ਰੋਡ ਤੇ ਅੱਗੇ ਜੇ ਜਲੰਧਰ ਬਾਈਪਾਸ ਆਪਾਂ ਪਾਲ ਦੇ ਸ਼ਾਪ ਦੇ ਕੋਲ ਜਾਂਦੇ ਆ ਤਾਂ ਉੱਥੇ ਵੀ ਚਾਰ ਪੰਜ ਮੰਜ਼ਿਲਾ ਇਮਾਰਤ ਜਿਹੜੀ ਬਣ ਕੇ ਉਹ ਵੀ ਤਿਆਰ ਹੋ ਚੁੱਕੀ ਹੈ, ਉਹ ਵੀ ਲੀਗਲ ਹੈ ਸਰ? ਐਡੀ ਵੱਡੀ ਬਿਲਡਿੰਗ ਬਣ ਗਈ ਉੱਥੇ।
ਨਹੀਂ, ਉਹ ਤਾਂ ਮੈਨੂੰ ਨਹੀਂ ਪਤਾ ਕਿਹੜੀ ਕਹਿ ਰਹੇ ਹੋ ਤੁਸੀਂ।
ਸਰ, ਮੌਕੇ ਦੇ ਅਫਸਰ ਹੋ ਲੁਧਿਆਣੇ ਸ਼ਹਿਰ ਦੇ ਤੁਸੀਂ।
ਉੱਥੇ ਕੋਈ ਬਣ ਹੀ ਨਹੀਂ ਰਹੀ ਮੇਰੇ ਹਿਸਾਬ ਨਾਲ। ਕੋਈ ਰਾਹੋਂ ਰੋਡ ਤੇ ਕਹਿ ਰਹੇ ਹੋ ਤੁਸੀਂ?
ਨਹੀਂ ਨਹੀਂ ਸਰ, ਜਿਹੜੇ ਜਿੱਥੇ ਤੁਸੀਂ ਇਹ ਬਿਲਡਿੰਗ ਦੀ ਗੱਲ ਕਰੋ ਨਾ, ਇਹੀ ਰੋਡ ਜੇ ਆਪਾਂ ਉਧਰ ਨੂੰ ਚੱਲੇ ਜਾਈਏ ਜਲੰਧਰ ਬਾਈਪਾਸ ਵੱਲੋਂ ਤੇ ਆਪੋਜ਼ਿਟ ਸਾਈਡ।
ਉਹ ਤਾਂ ਫਿਰ ਏ ਜ਼ੋਨ ਆ ਗਿਆ ਨਾ ਜੀ ਉਹ ਤਾਂ।
ਜੀ।
ਉਹ ਤਾਂ ਏ ਜ਼ੋਨ ਪੈਂਦਾ ਹੈਗਾ ਰਾਹੋਂ ਰੋਡ ਪਰੇ, ਅਹ, ਰਾਹੋਂ ਰੋਡ ਤੋਂ ਪਰੇ।
ਅੱਛਾ, ਉਹ ਏ ਜ਼ੋਨ ਹੈ ਸਰ। ਤੇ ਮਤਲਬ ਇਹ ਬੀ ਜ਼ੋਨ ਜਿਹੜਾ ਕਹਿ ਰਹੇ ਹੋ ਤੁਸੀਂ ਪ੍ਰੋਪਰ ਤੌਰ ਤੇ ਲੀਗਲ ਹੈ ਜਿਹੜਾ?
ਹਾਂਜੀ ਹਾਂਜੀ। ਹਾਂਜੀ।
ਠੀਕ ਹੈ ਸਰ, ਸਾਰੇ ਡਾਕੂਮੈਂਟਸ ਪੂਰੇ ਨੇ ਸਰ ਇਹਨਾਂ ਦੇ?
ਹਾਂਜੀ ਹਾਂਜੀ।
ਠੀਕ ਹੈ ਸਰ, ਬਹੁਤ ਬਹੁਤ ਧੰਨਵਾਦ ਸਰ। ਏਟੀਪੀ ਦਵਿੰਦਰ ਜੀ ਨਾਲ ਮੇਰੀ ਗੱਲਬਾਤ ਹੋਈ ਹੈ, ਉਹ ਕਹਿੰਦੇ ਨੇ ਕਿ ਇਸ ਬਿਲਡਿੰਗ ਦੇ ਜਿਹੜੇ ਡਾਕੂਮੈਂਟਸ ਨੇ ਉਹ ਸਾਰੇ ਪੂਰੇ ਨੇ, ਸਾਰੇ ਲੀਗਲ ਨੇ, ਪ੍ਰੋਪਰ ਤੌਰ ਤੇ ਜਿਹੜਾ ਲੀਗਲ ਤਰੀਕੇ ਨਾਲ ਇਹ ਬਿਲਡਿੰਗ ਜਿਹੜੀ ਹੈ ਉਹ ਬਣ ਰਹੀ ਹੈ। ਸੋ ਮੌਕੇ ਤੇ ਹੋਰ ਵੀ ਅਫਸਰਾਂ ਨਾਲ ਗੱਲਬਾਤ ਕਰਾਂਗੇ, ਕਿਉਂਕਿ ਸਮਾਜ ਸੇਵੀ ਸਵਾਲ ਚੱਕ ਰਹੇ ਨੇ, ਕਾਫੀ ਜਿਹੜੇ ਲੋਕ ਲੁਧਿਆਣਾ ਸ਼ਹਿਰ ਦੇ ਵਸਨੀਕ ਨੇ ਉਹ ਵੀ ਸਵਾਲ ਚੱਕ ਰਹੇ ਨੇ ਕਿ ਇਨਲੀਗਲ ਇਮਾਰਤਾਂ ਦੀ ਉਸਾਰੀ ਜਿਹੜੀ ਹੈ ਉਹ ਲਗਾਤਾਰ ਵੱਧ ਰਹੀ ਹੈ। ਸੋ ਕਾਰਨ ਕੀ ਹੈ ਉਹ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ, ਪੂਰੀ ਜੜ ਤੱਕ ਜਾਣ ਦੀ ਕੋਸ਼ਿਸ਼ ਕਰਾਂਗੇ ਵੀ ਕਿਉਂ ਵੱਧ ਰਹੀ ਹੈ, ਜੇ ਲੀਗਲ ਤੌਰ ਤੇ ਬਣ ਰਹੀ ਹੈ ਤੇ ਆਖਿਰ ਇਸ ਤੇ ਸਵਾਲ ਕਿਉਂ ਚੱਕੇ ਜਾ ਰਹੇ ਨੇ।